ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ punjabivloggarsimar ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤਾਂ ਦੋਸਤੋ, ਅੱਜ ਅਸੀਂ ਤੁਹਾਨੂੰ ਨਵੀਂ ਵੀਡੀਓ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਲੁਧਿਆਣਾ ਦੇ ਬਹੁਤ ਫੇਮਸ ਬਾਜ਼ਾਰ ਤੇ, ਜਿੱਥੇ ਕੱਪੜਾ ਤੁਹਾਨੂੰ ਤੋਲ ਕੇ ਮਿਲਦਾ ਹੈ। ਤੇ ਹੁਣ ਸੀਜ਼ਨ ਆਫ ਚੱਲ ਰਿਹਾ ਹੈ, ਫਰਵਰੀ ਦਾ ਸਟਾਰਟਿੰਗ ਹੈ ਤੇ ਫਰਵਰੀ ਵਿੱਚ ਉਰੇ ਹੋ ਜਾਂਦਾ ਸੀਜ਼ਨ ਆਫ, ਤੇ ਕੱਪੜਾ ਤੁਹਾਨੂੰ ਇੰਨਾ ਜ਼ਿਆਦਾ ਸਸਤਾ ਮਿਲੇਗਾ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਤਾਂ ਦੋਸਤੋ, ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਪਲੀਜ਼ ਤੁਹਾਨੂੰ ਰਿਕੁਐਸਟ ਹੈ ਕਿ ਵੀਡੀਓ ਨੂੰ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤੇ ਜਿਹਨੂੰ ਵੀਡੀਓ ਹੈਲਪਫੁਲ ਲੱਗਦੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ, ਕਿਉਂਕਿ ਅਸੀਂ ਤੁਹਾਨੂੰ ਇੰਨੀ ਵਧੀਆ ਵਧੀਆ ਵੀਡੀਓਜ਼ ਦਿਖਾਉਂਦੇ ਆ ਲੁਧਿਆਣੇ ਦੀਆਂ ਫੇਮਸ ਮਾਰਕੀਟਸ ਦੇ, ਤੁਹਾਨੂੰ ਅਸੀਂ ਦੱਸਦੇ ਆ ਤੇ ਉੱਥੋਂ ਦਾ ਰੇਟ ਤੁਹਾਨੂੰ ਕਿ ਕਿਹੜੀ ਮਾਰਕੀਟ ਵਿੱਚ ਕੀ ਮਿਲਦਾ ਹੈ। ਤਾਂ ਚਲੋ ਜੀ, ਅੱਜ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਗਊਸ਼ਾਲਾ ਮਾਰਕੀਟ ਵਿੱਚ, ਕਿਉਂਕਿ ਗਊਸ਼ਾਲਾ ਮਾਰਕੀਟ ਲੁਧਿਆਣੇ ਦੀ ਇੱਕ ਇਹੋ ਜਿਹੀ ਮਾਰਕੀਟ ਹੈ ਜੋ ਕਿ ਬਹੁਤ ਪੁਰਾਣੀ ਮਾਰਕੀਟ ਹੈ, ਤੇ ਉੱਥੇ ਕੱਪੜਾ ਤੁਹਾਨੂੰ ਤੋਲ ਕੇ ਮਿਲੇਗਾ ਤੇ ਉੱਥੇ ਤੁਹਾਨੂੰ ਕੱਪੜੇ ਦੀ ਇੱਕ ਵੈਰਾਈਟੀ ਨਹੀਂ ਮਿਲੇਗੀ, ਉੱਥੇ ਤੁਹਾਨੂੰ ਬਹੁਤ ਸਾਰਾ ਕੱਪੜਾ ਅਜਿਹਾ ਮਿਲੇਗਾ ਕਿ ਤੁਹਾਨੂੰ ਪਤਾ ਵੀ ਨਹੀਂ ਹੈ ਕਿ ਉਹ ਉਸ ਤਰ੍ਹਾਂ ਦਾ ਕੱਪੜਾ ਵੀ ਹੁੰਦਾ ਹੈ। ਜਿਸ ਤਰ੍ਹਾਂ ਮੰਨ ਲਓ ਕੋਈ ਫਰ ਦਾ ਕੱਪੜਾ ਹੈ, ਕੰਬਲ ਹੋਏ, ਆਪਣੇ ਗਰਮ ਕੱਪੜੇ ਹੋਏ। ਹੁਣ ਕਿਉਂਕਿ ਫਰਵਰੀ ਦੇ ਸਟਾਰਟਿੰਗ ਵਿੱਚ ਉਰੇ ਸੀਜ਼ਨ ਆਫ ਹੋ ਜਾਂਦਾ, ਤਾਂ ਕੱਪੜਾ ਬਹੁਤ ਜ਼ਿਆਦਾ ਘੱਟ ਰੇਟ ਵਿੱਚ ਆ ਜਾਂਦਾ ਆ। ਜਿਹੜੇ ਤੁਸੀਂ ਗਰਮ ਪਜਾਮੇ ਦੇਖ ਰਹੇ ਹੋ, ਇਹ ਵੱਡਿਆਂ ਦੇ, ਬੱਚਿਆਂ ਦੇ 100-100 ਰੁਪਏ ਦੇ ਲੱਗੇ ਨੇ ਇੱਥੇ, ਬਿਲਕੁਲ ਐਨ ਫਰ ਵਾਲੇ। ਤੇ ਆਹ ਜਿਹੜੇ ਟੋਟੇ ਕੁੜਤਿਆਂ ਦੇ ਸਾਰੇ 100-100 ਰੁਪਏ ਨੂੰ ਲਗਾ ਦਿੱਤੇ ਵੇ। ਹੁਣ ਇਹਨਾਂ ਨੇ ਜਿਹੜੇ ਲੌਂਗ ਜੈਕਟਸ, ਕੋਟ ਵਗੈਰਾ ਟੰਗੇ ਹੋਏ ਨੇ, ਬਹੁਤ ਜ਼ਿਆਦਾ ਮਤਲਬ ਬਹੁਤ ਅੱਧ ਰੇਟ ਵਿੱਚ ਆ ਜਾਂਦਾ ਇਸ ਟਾਈਮ ਇਹ ਵਾਲਾ ਮਾਲ। ਜਿਹੜੇ ਆ ਨਾਈਟ ਸੂਟ ਤੁਸੀਂ ਦੇਖ ਰਹੇ ਹੋ, ਇਹਨਾਂ ਦੇ ਵੀ ਬਹੁਤ ਘੱਟ ਪ੍ਰਾਈਸ ਹੈ। ਇੱਕ ਵਾਰ ਤੁਸੀਂ ਗਊਸ਼ਾਲਾ ਜ਼ਰੂਰ ਆਓ ਤੇ ਬਿਲਕੁਲ ਚੌਂਕ ਵਿੱਚ ਹੀ ਦੁਕਾਨ ਹੈ ਤੇ ਇੱਥੇ ਬਹੁਤ ਇਹਨਾਂ ਦਾ ਘੱਟ ਰੇਟ ਹੈ। ਤੇ ਆ ਦੇਖੋ, ਇੱਧਰ ਬਹੁਤ ਸੋਹਣੇ ਸੋਹਣੇ ਨਾਈਟ ਸੂਟ ਲੱਗੇ ਨੇ ਤੇ ਕੱਪੜਾ ਵੀ ਵੈਲਵਟ ਵਾਲਾ ਹੈ, ਬਹੁਤ ਵਧੀਆ ਵਾਲਾ ਐ ਵੀ ਨਹੀਂ ਹੈ ਕਿ ਜਿਹੜੀ ਹਲਕੀ ਵੈਲਵਟ ਹੈ, ਬਹੁਤ ਜਿਹੜੀ ਇੰਪੋਰਟੈਂਟ ਵੈਲਵਟ ਹੁੰਦੀ ਉਹ ਹੈ। ਤੇ ਆ ਵੈਲਵਟ ਦੇ ਸੂਟ ਬਹੁਤ ਸੋਹਣੇ ਸੋਹਣੇ ਆ, 300-300 ਰੁਪਏ ਦੇ ਸੂਟ ਹੈ ਇਹ। ਨਾਲ ਇਹਨਾਂ ਦੇ ਬਹੁਤ ਸੋਹਣੇ ਸੋਹਣੇ ਲੰਬੇ ਲੰਬੇ ਸਟੋਲ ਨੇ, ਇਹਦੇ ਵਿੱਚ ਬਹੁਤ ਸਾਰੇ ਰੰਗ ਸੀਗੇ। ਹੁਣ ਸੀਜ਼ਨ ਆਫ ਹੈ, ਇਸ ਕਰਕੇ ਹੁਣ ਇਹ ਕੱਪੜਾ ਲੈਣਾ ਸਸਤਾ ਹੈ ਤੇ ਵਿਆਹਾਂ ਸ਼ਾਦੀਆਂ ਨੂੰ ਅੱਜ ਕੱਲ੍ਹ ਵੈਲਵਟ ਹੀ ਵੈਲਵਟ ਚੱਲਦੀ ਹੈ ਤੇ ਨਾ ਉੱਪਰ ਕੋਟੀਆਂ ਪਾਉਣ ਦੀ ਲੋੜ ਨਹੀਂ ਹੁੰਦੀ। ਜਿਹੜੇ ਆਹ ਵਾਲੇ ਕੰਬਲ ਹੈ, ਇਹ ਵੀ ਬਹੁਤ ਜ਼ਿਆਦਾ ਘੱਟ ਪ੍ਰਾਈਸ ਵਿੱਚ ਹੈ ਤੇ ਇੱਥੇ ਇਹ ਵਾਲੇ ਭਾਜੀ ਕੰਬਲ ਇੱਥੇ ਤੋਲ ਕੇ ਦਿੰਦੇ ਨੇ। ਜਿਸ ਤਰ੍ਹਾਂ ਮੰਨ ਲਓ 200 ਰੁਪਏ ਕਿਲੋ, 180 ਰੁਪਏ ਕਿਲੋ, ਇਸ ਤਰ੍ਹਾਂ ਮੀਨਜ਼ ਸਟਾਰਟ ਹੋ ਜਾਂਦੇ ਆ। ਦੇਖੋ ਨਾਈਟ ਸੂਟ ਕਿੰਨੇ ਕਿੰਨੇ ਸੋਹਣੇ ਆ ਤੇ ਬਹੁਤ ਇਹਨਾਂ ਦਾ ਘੱਟ ਪ੍ਰਾਈਸ ਹੈ ਤੇ ਇੰਨੇ ਜ਼ਿਆਦਾ ਇਹਨਾਂ ਭਾਜੀ ਦੇ ਘੱਟ ਪ੍ਰਾਈਸ ਹੈ ਕਿ ਤੁਸੀਂ ਦੇਖ ਕੇ ਹੈਰਾਨ ਹੋਵੋਗੇ। ਅਗਰ ਤੁਸੀਂ ਹੋਲਸੇਲ ਦਾ ਕੰਮ ਕਰਨਾ ਚਾਹੁੰਦੇ ਹੋ, ਕਿਸੇ ਨੇ ਕੋਈ ਨਵਾਂ ਬਿਜ਼ਨਸ ਸ਼ੁਰੂ ਕਰਨਾ ਹੈ, ਤਾਂ ਗਊਸ਼ਾਲਾ ਮਾਰਕੀਟ ਵਿੱਚ ਆ ਸਕਦੇ ਹੋ। ਪਹਿਲਾਂ ਤੁਸੀਂ ਸਾਰੀ ਗਊਸ਼ਾਲਾ ਮਾਰਕੀਟ ਘੁੰਮੋ, ਫਿਰ ਉਹਦੇ ਬਾਅਦ ਵਿੱਚ ਰੇਟ ਪਤਾ ਕਰੋ ਤੁਸੀਂ, ਫਿਰ ਤੁਹਾਨੂੰ ਅਲੱਗ-ਅਲੱਗ ਰੇਟ ਇੱਥੇ ਫਿਰ ਦਿਖਾਈ ਦੇਣਗੇ। ਆ ਗਲਾਫ ਹੈ, ਰਜ਼ਾਈਆਂ ਦੇ ਗਲਾਫ ਹੁੰਦੇ ਜਿਹੜੇ, ਰਜ਼ਾਈ ਕਵਰ ਕਹਿ ਲਓ, ਕੰਬਲ ਕਵਰ ਕਹਿ ਲਓ, ਇਹ ਵੀ ਬਹੁਤ ਜ਼ਿਆਦਾ ਸਸਤੇ ਹੈ, 300 ਤੋਂ 400, 500 ਇਸ ਤਰ੍ਹਾਂ ਦੇ ਹੈ। ਮੀਨਸ ਦੇਖੋ, ਚਾਹੇ ਤੁਸੀਂ ਕੱਲਾ ਲੈ ਲਓ, ਮੀਨਸ ਅਗਰ ਏਸੀ ਹੈ ਤਾਂ ਏਸੀ ਵਿੱਚ ਇਹਨੂੰ ਕੱਲਾ ਵੀ ਤੁਸੀਂ ਲੈ ਸਕਦੇ ਹੋ ਐਜ਼ ਏ ਬਲੈਂਕਟ। ਤਾਂ ਦੇਖੋ ਜਿਹੜੇ ਆ ਟੋਟੇ ਹੈ ਗਰਮ ਕੁੜਤੀਆਂ ਦੇ, ਇਹ ਸਿਰਫ ਉਰੇ ਤੁਹਾਨੂੰ 100-100 ਰੁਪਏ ਦੇ ਲਗਾਏ ਵੇ। ਹੁਣ ਇਹਨਾਂ ਨੇ ਕਿਉਂਕਿ ਹੁਣ ਸੀਜ਼ਨ ਆਫ ਹੈ, ਇਸ ਕਰਕੇ ਬਹੁਤ ਘੱਟ ਹੈ ਇਹਨਾਂ ਦਾ ਇਹ ਵਾਲਾ ਪ੍ਰਾਈਸ। ਤਾਂ ਇਹ ਦੇਖੋ ਟੋਟੇ ਕਿੰਨੇ ਸੋਹਣੇ ਸੋਹਣੇ ਆ, ਵਿੱਚੇ ਵੈਲਵਟ ਦੇ ਆ ਤੇ ਵਿੱਚੇ ਗਰਮ ਦੇ ਆ। ਤੁਸੀਂ ਜੋ ਮਰਜ਼ੀ ਬਣਾ ਲਓ, ਚਾਹੇ ਆਪਣੇ ਵਾਸਤੇ ਚਾਹੇ ਬੱਚਿਆਂ ਵਾਸਤੇ। ਆਹ ਵਾਲੇ ਨਾਈਟ ਸੂਟ ਦੇਖੋ ਕਿੰਨੇ ਸੋਹਣੇ ਆ, ਜਿਸ ਤਰ੍ਹਾਂ ਕੋਈ ਟੀ-ਸ਼ਰਟ ਮਿਲਾ ਲਓ ਕੋਈ ਗਰਮ ਤੇ ਨਾਲ ਪਜਾਮਾ ਮਿਲਾ ਲਓ। ਆ ਸਾਰੀ ਵੈਲਵਟ ਹੀ ਟੰਗੀ ਹੈ ਤੇ ਇਹ ਭਾਜੀ ਦੀ ਦੁਕਾਨ ਹੈ, ਬਿਲਕੁਲ ਚੌਂਕ ਵਿੱਚ ਹੀ ਹੈ, ਜ਼ਿਆਦਾ ਵੱਡੀ ਦੁਕਾਨ ਨਹੀਂ ਹੈ, ਬਟ ਇਹਨਾਂ ਦਾ ਰੇਟ ਬਹੁਤ ਜ਼ਿਆਦਾ ਸਹੀ ਹੈ। ਆਹ ਵਾਲੇ ਕੰਬਲ ਦੇਖੋ, ਸਿਰਫ ਸਿੰਗਲ ਬੈੱਡ ਦੇ 250-250 ਦੇ, 300-300 ਦੇ ਕੰਬਲ ਹੈ ਤੇ ਆਹ ਡਬਲ ਪਲਾਈ ਦਾ ਕੰਬਲ 1000 ਰੁਪਏ ਦਾ ਸੀਗਾ ਇਹ। ਮੀਨਸ ਦੇਖ ਦੇਖ ਕੇ ਬਹੁਤ ਜ਼ਿਆਦਾ ਗਰਮ ਹੈ, ਹੱਥ ਲਗਾਏ ਤੇ ਹੀ ਪਤਾ ਲੱਗਦਾ ਚੀਜ਼ ਦਾ। ਇੱਦਾਂ ਤੁਹਾਨੂੰ ਵੀਡੀਓ ਵਿੱਚ ਪਤਾ ਨਹੀਂ ਕਿੱਦਾਂ ਦਾ ਲੱਗ ਰਿਹਾ ਹੋਣਾ, ਬਟ ਮੈਂ ਇਹਨੂੰ ਹੱਥ ਲਗਾ ਰਹੀ ਸੀਗੀ ਖੁਦ, ਬਹੁਤ ਜ਼ਿਆਦਾ ਸੌਫਟ ਸੀਗਾ ਇਹ ਵਾਲਾ ਕੰਬਲ। ਤੇ ਜਿਹੜੇ ਅੱਗੇ ਥੋੜ੍ਹੇ ਜਿਹੇ ਆ ਬਲੂ ਕਲਰ ਦੇ ਹੋਏ, ਪਰਪਲ ਕਲਰ ਦੇ ਕੰਬਲ ਹੈ, ਇਹ ਵੀ ਬਹੁਤ ਜ਼ਿਆਦਾ ਘੱਟ ਰੇਟ ਦੇ ਸੀਗੇ। ਤੇ ਇਸ ਤੋਂ ਅੱਗੇ ਜਿਹੜੇ ਉਹ ਸਾਹਮਣੇ ਤੁਸੀਂ ਪਰਪਲ ਕਲਰ ਦੇ ਦੇਖ ਰਹੇ ਹੋ ਨਾ, ਉਹ 250-250 ਦੇ ਕੰਬਲ ਹੈ ਸਿੰਗਲ ਬੈੱਡ ਦੇ। ਉਹ ਦੇਖੋ ਬਹੁਤ ਸੋਹਣੇ ਸੋਹਣੇ ਕਲਰ ਸੀਗੇ ਤੇ ਹੱਥ ਲਗਾਏ ਤੇ ਬਹੁਤ ਜ਼ਿਆਦਾ ਸੌਫਟ ਹੈ ਇਹ ਵਾਲੇ ਕੰਬਲ। ਤਾਂ ਦੇਖੋ ਕਿੰਨੇ ਸੋਹਣੇ ਸੋਹਣੇ ਪ੍ਰਿੰਟ ਹੈ ਇਹਨਾਂ ਦੇ, ਗਰਮ ਹੈ। ਸਿਰਫ ਤੁਹਾਨੂੰ ਗਊਸ਼ਾਲਾ ਮਾਰਕੀਟ ਵਿੱਚ ਹੀ ਇੱਦਾਂ ਦੀਆਂ ਨਵੀਆਂ ਨਵੀਆਂ ਚੀਜ਼ਾਂ ਦੇਖਣ ਨੂੰ ਮਿਲ ਸਕਦੀਆਂ ਨੇ ਬਹੁਤ ਘੱਟ ਪ੍ਰਾਈਸ ਵਿੱਚ। ਤਾਂ ਦੋਸਤੋ ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਵਧੀਆ ਲੱਗੇਗੀ। ਇਹ ਵੀਡੀਓ ਦਾ ਪਾਰਟ 1 ਹੈ ਤੇ ਆਹ ਵੈਲਵਟ ਦਾ ਸੂਟ ਜਿਹੜਾ ਤੁਸੀਂ ਦੇਖ ਰਹੇ ਹੋ ਨਾ, ਸਿਰਫ 300 ਦਾ ਇਹ। ਤਾਂ ਦੋਸਤੋ ਵੀਡੀਓ ਤੁਹਾਨੂੰ ਅਗਰ ਹੈਲਪਫੁਲ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਪੂਰਾ ਦੇਖਿਆ ਕਰੋ। ਤੇ ਇਸ ਤਰ੍ਹਾਂ ਦੇ ਲੁਧਿਆਣੇ ਵਿੱਚ ਹੋਰ ਤੁਸੀਂ ਕਿਹੜੇ ਬਾਜ਼ਾਰ ਦੇਖਣਾ ਚਾਹੁੰਦੇ ਹੋ, ਪਲੀਜ਼ ਕਮੈਂਟਾਂ ਵਿੱਚ ਦੱਸਿਆ ਕਰੋ। ਅਸੀਂ ਤੁਹਾਨੂੰ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਉਹੀ ਬਾਜ਼ਾਰ ਦਿਖਾਇਆ ਜਾਵੇ। ਆ ਜਿਹੜੇ ਬਲੈਕ ਕਲਰ ਦੇ ਤੁਸੀਂ ਦੇਖ ਰਹੇ ਹੋ ਨਾ, ਇਹ ਸਿਰਫ 100-100 ਰੁਪਏ ਦੇ ਹੈ। ਐਜ਼ ਏ ਮੈਟ ਵਿਛਾ ਲਓ ਜਾਂ ਕਿਸੇ ਨੇ ਦਾਨ ਕਰਨੇ ਹੋਵੇ, ਉਹ ਵਾਲੇ ਆ ਜਾਂਦੇ ਕੰਬਲ। ਤਾਂ ਚਲੋ ਅਸੀਂ ਤੁਹਾਨੂੰ ਅਗਲੀ ਵੀਡੀਓ ਵਿੱਚ ਮਿਲਦੇ ਹਾਂ, ਤਦ ਤੱਕ ਸਤਿ ਸ਼੍ਰੀ ਅਕਾਲ।